ਕਿ ਇੰਨੇ ਸਾਲ ਦੀ ਪੁਰਾਣੀ ਕੋਈ ਫੋਟੋ ਤਸਵੀਰ ਕਿਵੇਂ ਰਹਿ ਸਕਦੀ ਹੈ ਕਿ ਜਿਸ ਨੂੰ ਦੇਖ ਕੇ ਕਿ ਅਗਾਂਹ ਦੀ ਅਗਾਂਹ ਭਾਈ ਫੋਟੋਆਂ ਤੋਂ ਫੋਟੋਆਂ ਬਣੀ ਹੈ। ਇਹ ਸਿਰਫ ਇੱਕ ਕਲਪਨਾ ਮਾਤਰ ਹੈ। ਅਸਲ ਵਿੱਚ ਸਾਨੂੰ ਨਹੀਂ ਪਤਾ ਕਿ ਉਹ ਕੈਸੇ ਸੀ, ਕਿਵੇਂ ਸੀ। ਸਾਨੂੰ ਸਿਰਫ ਇੰਨਾ ਪਤਾ ਕਿ ਉਹਨਾਂ ਨੇ ਜੋ ਅਕਾਲੀ ਬਾਣੀ ਦਾ ਸ਼ਬਦ ਭੇਜੇ ਹੈ ਸੰਸਾਰ ਦੇ ਵਿੱਚ, ਕਿ ਉਸ ਦੀ ਅਸੀਂ ਆਰਾਧਨਾ ਕਰਨੀ ਹੈ, ਭਾਵ ਉਸ ਨੂੰ ਜਪਣਾ, ਉਹਦੇ ਹੀ ਮਾਰਗ ਤੇ ਚੱਲਣਾ, ਉਹਦਾ ਹੀ ਧਿਆਨ ਧਰਨਾ, ਹੋਰ ਕੋਈ ਅਸੀਂ ਧਿਆਨ ਨਹੀਂ ਧਰਨਾ। ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਹੈ, ਮੂਰਤ ਮਗਰ ਨਹੀਂ ਜਾਣਾ, ਕਿ ਜੇ ਕੋਈ ਲੱਭਣਾ ਹੈ ਗੁਰ ਮੂਰਤ ਗੁਰ ਸ਼ਬਦ ਹੈ। ਖਾਲਸਾ ਪੰਥ ਜਿਸ ਨੂੰ ਦਸਮ ਪਾਤਸ਼ਾਹ ਨੇ 1807-8 ਈਸਵੀ ਦੇ ਵਿੱਚ ਕਿ ਖਾਲਸਾ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਕਿ ਜਿਸ ਗ੍ਰੰਥ ਨੂੰ ਬਣਾਉਣ ਦੀ ਖਾਤਰ, ਲਿਖਣ ਦੀ ਖਾਤਰ ਕਿੰਨੀਆਂ ਕੁਰਬਾਨੀਆਂ ਹੋਈਆਂ, ਸ਼ਹਾਦਤਾਂ ਹੋਈਆਂ, ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਗ੍ਰੰਥ ਦੀ ਮਾਣ ਮਰਿਆਦਾ ਕਿ ਉਹਦੀ ਪ੍ਰਭੂ ਸੱਤਾ ਰੱਖਣ ਦੀ ਖਾਤਰ ਆਪਣੇ ਆਪ ਨੂੰ ਵਾਰ ਦਿੱਤਾ, ਕਿ ਉਸ ਗ੍ਰੰਥ ਵਿੱਚ ਕੇਵਲ ਤੋਂ ਕੇਵਲ ਸੰਪੂਰਨ ਬਾਣੀ ਅਕਾਲ ਪੁਰਖ ਦੀ ਹੈ। ਕਿ ਜਦੋਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ, ਜਿਸ ਸਮੇਂ ਮੁਗਲਾਂ ਦੀ ਸ਼ਰਤ ਹੀ ਇਹ ਸੀ, ਕਹਿੰਦੇ ਇਸ ਬਾਣੀ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਲਿਖ ਦਿਓ, ਅਸੀਂ ਤੁਹਾਨੂੰ ਆਜ਼ਾਦ ਕਰ ਦਾਂਗੇ, ਛੱਡ ਦੇਵਾਂਗੇ, ਇਨਾਮ ਵੀ ਦੇਵਾਂਗੇ। ਤੇ ਪਾਤਸ਼ਾਹ ਕਹਿੰਦੇ ਨਹੀਂ, ਇਹ ਨਾ ਤਾਂ ਮੇਰੀ ਆਪਣੀ ਕੋਈ ਜਗੀਰ ਹੈ, ਇਹ ਤਾਂ ਵਾਹਿਗੁਰੂ ਦਾ ਸੁਨੇਹਾ ਆਇਆ ਜੋ ਲਿਖ ਦਿੱਤਾ। ਜੇ ਕਿਤੇ ਵਾਹਿਗੁਰੂ ਵੱਲੋਂ ਹਜ਼ਰਤ ਮੁਹੰਮਦ ਸਾਹਿਬ ਦਾ ਸੁਨੇਹਾ ਆਉਂਦਾ ਫਿਰ ਉਹ ਵੀ ਲਿਖ ਦਿੰਦੇ, ਪਰ ਐਸਾ ਕੁਝ ਨਹੀਂ ਹੋਇਆ। ਮੈਂ ਪ੍ਰਮਾਤਮਾ ਦੇ ਬਚਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਉਲੰਘਣਾ ਖਲਲ ਨਹੀਂ ਪਾਉਣਾ ਚਾਹੁੰਦਾ, ਨਹੀਂ ਕਰ ਸਕਦਾ। ਸਰੀਰ ਦਾ ਕੀ ਹੈ, ਮਿਟ ਜਾਣਾ।
ਅੱਜ ਨਹੀਂ ਇਹ ਸਰੀਰ ਛੱਡਾਂਗੇ, ਕੱਲ੍ਹ ਨੂੰ ਕੋਈ ਹੋਰ ਵਜ੍ਹਾ ਹੋ ਜਾਊਗੀ। ਕੀ ਪਤਾ ਇੱਥੋਂ ਨਿਕਲਦੇ ਹਾਂ ਕੋਈ ਛੱਤ ਡਿੱਗ ਪਏ, ਧਰਤੀ ਫਟ ਜਾਵੇ, ਫਿਰ ਕੀ ਕਰਾਂਗੇ? ਮੌਤ ਨੇ ਤਾਂ ਵੀ ਆਣਾ ਹੀ ਆਣਾ, ਤੇਰੀ ਵੀ ਆਉਣੀ ਆ, ਮੇਰੀ ਵੀ ਆਉਣੀ ਆ, ਸਭ ਦੀ ਆਉਣੀ ਹੈ। ਕਿ ਇਸ ਸੰਸਾਰ ਵਿੱਚੋਂ ਜੋ ਆਇਆ ਉਹ ਜਾਏਗਾ। ਸਾਨੂੰ ਸਰੀਰ ਨਾਲ ਕੋਈ ਪਿਆਰ ਨਹੀਂ। ਇਹ ਤਾਂ ਇੱਕ ਮਿੱਟੀ ਹੈ, ਮਿੱਟੀ ਦੀ ਢੇਰੀ ਹੈ, ਢਹਿ ਜੂਗੀ ਫਿਰ ਕੀ ਹੈ। ਜੇ ਆ ਸੰਸਾਰਕ ਘਰ ਬਣ ਜਾਂਦੇ ਨੇ, ਇੱਕ ਢਹਿ ਗਿਆ, ਕਿੰਨੇ ਰੁੜ ਗਏ। ਹੁਣ ਬਾਰਿਸ਼ਾਂ ਚੱਲਦੀਆਂ ਨੇ, ਹੜ੍ਹ ਆਏ ਆ, ਬਾੜ੍ਹ ਆਈ, ਕਿੰਨੇ ਹੀ ਘਰ ਉੱਚੇ ਉੱਚੇ ਬਿਲਡਿੰਗਾਂ ਤੱਕ ਢਹਿ ਗਈਆਂ। ਇਹਦਾ ਮਤਲਬ ਇਹ ਨਹੀਂ ਕਿ ਦੁਬਾਰਾ ਬਣਨੀ ਹੈ ਨਹੀਂ। ਉਸੇ ਤਰ੍ਹਾਂ ਹੀ ਇਹ ਸਰੀਰ ਹੈ ਕਿ ਇਹ ਸਰੀਰ ਜੇ ਇੱਕ ਖਤਮ ਹੁੰਦਾ ਹੈ, ਇਹਦੇ ਨਾਲ ਹੀ ਤਿਆਰ ਪਿਆ ਹੁੰਦਾ ਦੂਜਾ। ਹਾਂ, ਇੰਨੀ ਕੁ ਵੱਖਰੀ ਗੱਲ ਹੈ ਕਿ ਜਿਸ ਤਰ੍ਹਾਂ ਇੱਥੇ ਘਰ ਢਹਿਆ, ਅਗਲਾ ਘਰ ਤੇਰਾ ਉਸੇ ਤਰ੍ਹਾਂ ਹੀ ਬਣਨਾ ਹੈ ਕਿ ਜਿੰਨਾ ਕੁ ਤੇਰੀ ਜੇਬ ਦੇ ਵਿੱਚ ਪੈਸਾ ਹੋਵੇਗਾ। ਤੇ ਜਿਹੜਾ ਸਰੀਰ ਰੂਪੀ ਘਰ ਦੀ ਗੱਲ ਕਰ, ਦੇਹ ਦੀ ਗੱਲ ਕਰਦੇ ਆ, ਇਹ ਕਰਮਾਂ ਰੂਪੀ ਖਜ਼ਾਨੇ ਨੂੰ ਦੇਖ ਕੇ ਬਣਾਇਆ ਜਾਂਦਾ ਕਿ ਕਿੱਦਾਂ ਦੇ ਤੂੰ ਕਰਮ ਕਮਾਏ ਨੇ, ਉਸੇ ਤਰ੍ਹਾਂ ਦਾ ਤੈਨੂੰ ਸਰੀਰ ਮਿਲਣਾ। ਕਿ ਜੇ ਭਜਨ ਬੰਦਗੀ ਅਤ ਦਰਜੇ ਦੀ ਹੋ ਗਈ ਤੇ ਬਹੁਤ ਕਮਾਈ ਕਰ ਲਈ ਨਾਮ ਵਾਲੀ, ਤੇ ਨਾਮ ਵਾਲੀ ਕਮਾਈ ਨੇ ਤਾਂ ਫਿਰ ਪ੍ਰਮਾਤਮਾ ਹੀ ਪਾਇਆ ਜਾ ਸਕਦਾ ਤੇ ਫਿਰ ਪ੍ਰਮਾਤਮਾ ਦਾ ਘਰ ਫਿਰ ਮਿਲਦਾ, ਫਿਰ ਸਾਰਾ ਕੁਝ ਹੀ ਮੁਕਤ ਹੋ ਜਾਂਦਾ ਵਾ। ਫਿਰ ਸਾਰੀਆਂ ਹੀ ਦੁੱਖ ਤਕਲੀਫਾਂ ਚਿੰਤਾਵਾਂ ਦੂਰ ਹੋ ਜਾਂਦੀ ਹੈ। ਜੋ ਸੁੱਖ ਕੋ ਚਾਹੇ ਸਦਾ, ਹਮੇਸ਼ਾ ਸੁੱਖ ਕੇਵਲ ਤੋਂ ਕੇਵਲ ਵਾਹਿਗੁਰੂ ਦੇ ਘਰ ਦੇ ਵਿੱਚ ਹੈ। ਉੱਥੇ ਜਾਣ ਦਾ ਜੋ ਸੁਭਾਗ ਮਿਲਦਾ ਕੇਵਲ ਤੋਂ ਕੇਵਲ ਮਨੁੱਖਾ ਦੇਹ ਨੂੰ ਮਿਲਦਾ। ਹੁਣ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨਹੀਂ, ਸਾਨੂੰ ਸਰੀਰ ਨਾਲ ਦਾ ਕੋਈ ਮੋਹ ਨਹੀਂ, ਅਸੀਂ ਨਹੀਂ ਲਿਖ ਸਕਦੇ, ਤੂੰ ਆਪਣਾ ਕਾਰਜ ਕਰ ਭਾਈ। ਕਿ ਕਿੰਨੀ ਸਤਿਗੁਰੂ ਪਾਤਸ਼ਾਹ ਨੇ ਆਪਣੇ ਉੱਤੇ ਤਸ਼ੱਦਦ ਸਹੇ ਤੇ ਕਿੰਨੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਫਿਰ ਵੀ ਗੁਰੂ ਦੇ ਬਚਨ ਦੇ ਵਿੱਚ, ਅਕਾਲ ਪੁਰਖ ਦੀ ਬਾਣੀ ਦੇ ਵਿੱਚ ਰੱਤੀ ਭਰ ਵੀ ਏਰ ਫੇਰ ਅੱਖਰ ਦਾ ਨਹੀਂ ਕੀਤਾ। ਨਹੀਂ ਹੋ ਸਕਦਾ। ਆਪਾਂ ਰੋਜ਼ ਕਰਦੇ ਹਾਂ, ਹਰ ਦਿਨ ਕਰਦੇ ਹਾਂ, ਕਿ ਹਰ ਪਲ ਅਸੀਂ ਕਰਦੇ ਹਾਂ। ਗੁਰੂ ਦਾ ਅਪਮਾਨ ਕਦੋਂ ਹੈ? ਗੁਰੂ ਦੇ ਬਚਨ ਦੀ ਉਲੰਘਣਾ ਕਰ ਦੇਣੀ, ਕਿ ਜੋ ਗੁਰੂ ਕਹਿ ਰਹੇ ਹੈ ਕਿ ਉਹ ਮੰਨਣਾ ਕੋਈ ਨਹੀਂ। ਕੌਣ ਮੰਨਦਾ? ਕਿਸ ਨੇ ਮੰਨੇ ਹੈ? ਜਦੋਂ ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ ਨਾ, ਤੇ ਸਭ ਤੋਂ ਵੱਧ ਬੇਅਦਬੀ ਇਹੀ ਹੁੰਦੀ ਹੈ ਕਿ ਗੁਰੂ ਦੇ ਬਚਨ ਨਹੀਂ ਮੰਨਣਾ। ਕੌਮ ਨੂੰ ਪੁੱਛੋ ਤੁਸੀਂ ਬਚਨ ਮੰਨਣ ਤੇ ਕਿੱਥੇ ਖੜੇ ਹੋ, ਕਿਸ ਲੈਵਲ ਹੈ ਤੁਹਾਡਾ?
ਤੇ ਜਦੋਂ ਲੈਵਲ ਦੇਖਿਆ ਜਾਏਗਾ ਨਾ ਕਿ ਅਸੀਂ ਬਚਨ ਮੰਨਣ ਦੇ ਗੁਰਾਂ ਦੇ ਕਿਸ ਲੈਵਲ ਤੇ ਖੜੇ ਆ, ਤੇ ਸਾਡਾ ਲੈਵਲ ਜ਼ੀਰੋ ਹੀ ਆਏਗਾ। ਭਾਵ ਸਾਡਾ ਕੋਈ ਲੈਵਲ ਨਹੀਂ ਹੈ, ਸਟੇਟਸ ਹੀ ਹੈ ਨਹੀਂ ਹੈ ਗੁਰੂ ਦੇ ਬਚਨਾਂ ਨੂੰ ਮੰਨਣ ਦੀ। ਇੱਕ ਦੇ ਮਗਰ ਤੁਰੇ ਹੋਏ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਲੰਗਰ ਲਾਇਆ ਸੀ, ਠੀਕ ਆ ਲਾਇਆ ਸੀ, ਤੁਸੀਂ ਵੀ ਲਾ ਦਿਓ। ਲੰਗਰ ਤਾਂ ਇੱਕ ਹੋਰ ਵੀ ਲੱਗਿਆ ਹੋਇਆ ਗੁਰੂ ਨਾਨਕ ਸਾਹਿਬ ਦਾ, ਉਹ ਹੈ ਗਿਆਨ ਦਾ। ਕਿ ਗਿਆਨ ਦਾ ਲੰਗਰ ਵੀ ਦਿੱਤਾ ਭਈ, ਤੇ ਗਿਆਨ ਨਹੀਂ ਵੰਡਦੇ, ਗਿਆਨ ਕਿਉਂ ਨਹੀਂ ਦਿੰਦੇ? ਅਸਥਾਨ ਨੇ, ਬੇਅੰਤ ਨੇ, ਧਾਰਮਿਕ ਸਥਾਨਾਂ ਤੇ ਜਾਓ ਦੇਖੋ, ਕੇਵਲ ਤੋਂ ਕੇਵਲ ਗੋਲਕਾਂ ਤੱਕ ਸੀਮਤ ਰਹਿ ਗਏ। ਜੇ ਗਿਆਨ ਦੀ ਗੱਲ ਕਰੀਏ ਕਿ ਤੇ ਸਾਨੂੰ ਸ਼ਬਦ ਬਾਰੇ ਸਮਝਾਉਂਦਾ ਕੌਣ ਹੈ, ਗਿਆਨ ਕੌਣ ਦਿੰਦਾ ਹੈ? ਕੋਈ ਵੀ ਨਹੀਂ ਹੁੰਦਾ। ਕਿਉਂ ਨਹੀਂ ਭਾਈ ਰੱਖਿਆ ਕਿਸੇ ਨੂੰ? ਕਿਉਂ ਨਹੀਂ ਕਿਸੇ ਐਸੇ ਸੱਜਣ ਨੂੰ ਬੁਲਾਇਆ ਜੋ ਸਾਨੂੰ ਸ਼ਬਦ ਦੀ ਚਰਚਾ ਕਰਕੇ ਸਾਨੂੰ ਸ਼ਬਦ ਦੇ ਨਾਲ ਜੋੜੇ, ਸ਼ਬਦ ਦੀ ਸਮਝਾਵੇ? ਕੀਰਤਨ ਕਰਦੇ ਆ, ਸੁਣਦੇ ਆ, ਕਦੇ ਤੁਹਾਡੇ ਕੋਈ ਇੱਕ ਅੱਖਰ ਵੀ ਪੱਲੇ ਨਹੀਂ ਪੈਣਾ। ਜੋ ਦੋ ਚਾਰ ਅੱਖਰ ਪੜ੍ਹੇ ਹੋਏ ਨੇ, ਚਲੋ ਮਾੜਾ ਮੋਟਾ ਸਮਝ ਲੈਣਗੇ, ਜਾਂ ਇਹ ਕਹਿ ਦਈਏ ਕਿ ਇਹ ਨਹੀਂ ਕਿ ਉਹਦਾ ਕੋਈ ਸ਼ਬਦ ਦਾ ਕੀਰਤਨ ਦਾ ਫਾਇਦਾ ਨਹੀਂ। ਫਾਇਦਾ ਬਈ ਕਿ ਜੋ ਸ਼ਬਦ ਸੁਰਾਂ ਦੇ ਵਿੱਚ ਹੁੰਦਾ ਹੈ, ਸੁਰ ਤਾਲ ਰਿਦਮ ਸਭ ਕੁਝ ਤਿਆਰ ਹੁੰਦੇ ਆ, ਉਹਦੇ ਬਣੇ ਬਣਾਏ ਹੁੰਦੇ ਆ, ਕਿ ਜਦੋਂ ਸੁਰ ਤਾਲ ਰਿਦਮ ਦੇ ਵਿੱਚ ਗਾਇਆ ਜਾਂਦਾ ਤੇ ਉਹ ਸ਼ਬਦ ਮਨ ਵਿੱਚ ਘਰ ਕਰ ਜਾਂਦਾ, ਫਿਰ ਬੰਦਾ ਗੁਣਗੁਣਾਉਂਦਾ ਉਸ ਸ਼ਬਦ ਨੂੰ। ਜੋ ਐਸੇ ਸ਼ਬਦ ਨੇ ਜੋ ਐਸੇ ਮਹਾਨ ਕੀਰਤਨੀਆਂ ਨੇ ਗਾਏ ਹੋਣ, ਅੱਜ ਵੀ ਸਾਡੇ ਮੁਖ ਤੇ ਆਉਂਦੇ ਹੈ। ਮੁਖ ਤੇ ਤਾਂ ਆ ਗਏ ਤੇ ਦਿਮਾਗ 'ਚ ਬਿਠਾ ਕੇ ਫਿਰ ਮੰਨਣਾ ਵੀ ਹੁੰਦਾ ਉਹਨਾਂ ਨੂੰ, ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਉੱਚੀ ਅਵਸਥਾ ਕੀਰਤਨ ਵਾਲੀ ਹੈ। ਕਲ ਯੁਗ ਮੈਂ ਕੀਰਤਨ ਪ੍ਰਧਾਨਾ। ਅੱਗੇ ਵੀ ਕਿਹਾ ਗੁਰਮੁਖ ਜਪੀਏ ਲਾਏ ਧਿਆਨ। ਤੇ ਸਾਡਾ ਧਿਆਨ ਕਿੱਥੇ ਹੁੰਦਾ? ਕੰਮਾਂ ਕਾਰਾਂ ਦੇ ਵਿੱਚ ਬੈਠੇ ਹੁੰਨੇ ਆ, ਦਰਬਾਰ ਦੇ ਵਿੱਚ ਬੈਠੇ ਬੈਠੇ ਫੋਨ ਵੱਲ ਹੀ ਦੇਖੀ ਜਾਂਦੇ ਹੁੰਦੇ ਵੀ ਕਿਹਦਾ ਮੈਸੇਜ ਆ, ਕੀ ਆ ਗਿਆ, ਪਤਾ ਹੀ ਨਹੀਂ ਬਾਬਾ ਕਦੋਂ ਸ਼ਬਦ ਸਮਾਪਤ ਹੋਇਆ, ਕਦੋਂ ਆਨੰਦ ਸਾਹਿਬ ਹੋਇਆ, ਕਦੋਂ ਕਦੇ ਨਾਲ ਦੇ ਕੂਹਣੀ ਮਾਰਦਾ ਉੱਠ ਖੜ੍ਹ ਅਰਦਾਸ ਹੋਣ ਲੱਗੀ ਹੈ। ਇੰਨਾ ਰੁੱਝਿਆ ਹੁੰਦਾ ਕਿ ਆਏ ਕਿਸ ਵਾਸਤੇ ਹੈ। ਜਿੰਨਾ ਸਮਾਂ ਕੱਢਣਾ ਹੁੰਦਾ ਹੈ, ਘੰਟਾ ਅੱਧਾ ਘੰਟਾ ਜੋ ਵੀ ਸਮਾਂ ਮਿਲਦਾ, ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਿ ਜਿੰਨਾ ਕੁ ਸਮਾਂ ਮਿਲਦਾ ਓਨਾ ਕੁ ਸਮਾਂ ਫਿਰ ਦੁਨੀਆ ਨੂੰ ਛੱਡ ਦੋ, ਦੁਨਿਆਵੀ ਕੰਮਾਂ ਕਾਰਾਂ ਦੁਨਿਆਵੀ ਖਿਆਲਾਂ ਨੂੰ ਛੱਡ ਦੋ, ਤੇ ਫਿਰ ਜਦੋਂ ਉਸ ਨੂੰ ਮਾਲਕ ਨੂੰ ਧਿਆਏਗਾ ਨਾ, ਤਦ ਕਿਤੇ ਹਾਜ਼ਰੀ ਪ੍ਰਵਾਨ ਹੋਣੀ ਹੈ। ਕਦੇ ਇਹ ਥੋੜ੍ਹੀ ਹੈ ਕਿ ਸਮਾਂ ਲਾਇਆ ਹੈ, ਮੈਂ 15 ਮਿੰਟ ਲਾਇਆ, ਅੱਧਾ ਘੰਟਾ ਲਾਇਆ ਹੈ, ਅਸਲ ਦੇ ਵਿੱਚ ਤੇਰਾ ਸਮਾਂ ਲੱਗਿਆ ਹੀ ਕੋਈ ਨਹੀਂ। ਤੂੰ ਤਾਂ ਬੇਕਾਰ ਆਪਣਾ ਸਮਾਂ ਖਰਾਬ ਕਰਕੇ ਆ ਗਿਆ। ਉਦੋਂ ਚੰਗਾ ਤਾਂ ਹੁੰਦਾ ਕੋਈ ਦੁਨਿਆਵੀ ਕੰਮ ਹੀ ਕਰ ਲੈਂਦਾ ਹੁੰਦਾ, ਕੋਈ ਨਿਰੰਕਾਰ ਨਹੀਂ ਸਰਿਆ ਕੰਮ ਤੇ ਸੰਸਾਰ ਵਾਲੇ ਹੀ ਸਵਾਰ ਲੈਂਦਾ। ਅਸੀਂ ਬੈਠੇ ਹਾਂ, ਹੁਣ ਸ਼ਬਦ ਨੇ, ਸ਼ਬਦ ਸਾਨੂੰ ਕੋਈ ਇੰਨੀ ਸਮਝ ਨਹੀਂ ਦਿੰਦੇ ਜਿੰਨਾ ਚਿਰ ਉਹਦੀ ਵਿਚਾਰ ਨਾ ਕੀਤੀ ਜਾਵੇ। ਹੁਣ ਅਕਸਰ ਹੈ ਕਿ ਬਹੁਤਾਤ ਸੰਗਤ ਹੈ ਕਿ ਜਿੰਨੇ ਵੀ ਸਿੱਧੇ ਸ਼ਬਦਾਂ ਦੇ ਨਾਲ ਕੀਰਤਨ ਕਰਦੇ, ਜਿਹਨੂੰ ਆਪਾਂ ਧਾਰਨਾ ਵੀ ਕਹਿ ਦਿੰਦੇ ਆ, ਉਹਨਾਂ ਨਾਲ ਸਾਖੀ ਪ੍ਰਮਾਣ ਦਿੰਦੇ ਆ, ਜੀਵਨ ਦੀ ਇਨਸਾਨ ਨੂੰ ਸੋਝੀ ਦਿੰਦੇ ਆ ਤੇ ਹਰ ਕੋਈ ਉਹਨਾਂ ਦੇ ਸ਼ਬਦਾਂ ਨੂੰ ਸਮਝ ਲੈਂਦਾ ਹੈ ਤੇ ਉਹਨਾਂ ਦੇ ਨਾਲ ਗਿਣਤੀ ਬਹੁਤ ਜੁੜਦੀ ਹੈ। ਆ ਦੇਖੋ ਵੀ ਕਿ ਕਿੱਡੇ ਕਿੱਡੇ ਰਾਗੀ ਸਾਹਿਬਾਨ ਨੇ, ਜਿਨ੍ਹਾਂ ਦਾ ਅੱਜ ਕਹਿ ਦਈਏ ਕਿ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲੇ ਹੋਏ ਨੇ, ਬਹੁਤ ਉੱਚੀ ਅਵਸਥਾ ਦੇ ਮਾਲਕ ਨੇ। ਐਸੇ ਹੋਰ ਵੀ ਰਾਗੀ ਸਾਹਿਬਾਨ ਹੋਏ ਹਨ, ਪਰ ਜੇ ਕਹਿ ਦਈਏ ਨਾ ਕਿ ਡੇਰਾ ਜਿਵੇਂ ਬਣੇ ਹੋਏ ਨੇ, ਇਹ ਕੀਰਤਨ ਕਰਦੇ ਆ, ਇੰਨੀ ਸੰਗਤ ਨਹੀਂ ਹੁੰਦੀ ਨਾ ਕਿ ਦੁਨੀਆ ਦਾ ਝੁਕਾਅ ਇੱਧਰ ਨੂੰ ਘੱਟ ਹੀ ਹੁੰਦਾ, ਹੁੰਦਾ ਵਿਰਲਿਆਂ ਦਾ ਹੁੰਦਾ। ਇਹ ਨਹੀਂ ਕਿ ਹੈ ਨਹੀਂ, ਬੜੇ ਜਿਨ੍ਹਾਂ ਦਾ ਪ੍ਰੇਮ ਹੈ ਭਾਈ, ਜਿਨ੍ਹਾਂ ਨੂੰ ਸਮਝ ਹੈ, ਸੋਝੀ ਹੈ, ਪਰ ਇੰਨਾ ਨਹੀਂ ਹੁੰਦਾ ਜਿੰਨਾ ਇਹਨਾਂ। ਕਿਉਂ? ਇਹ ਸ਼ਬਦਾਂ ਦੇ ਵਿੱਚ ਅਰਥ ਸਮਝਾ ਦਿੰਦੇ ਹੈ, ਸਾਖੀ ਪ੍ਰਮਾਣ ਦੇ ਕੇ, ਇਤਿਹਾਸ ਦੇ ਕੇ, ਕਿ ਸਾਡੇ ਮਨਾਂ ਦੇ ਵਿੱਚ ਉਹ ਸ਼ਬਦ ਭਰ ਦਿੰਦੇ ਹੈ ਕਿ ਭਾਈ ਗੁਰੂ ਦੇ ਨਾਲ ਜੁੜੋ, ਗੁਰੂ ਦੇ ਸ਼ਬਦ ਨਾਲ ਜੁੜੋ, ਗਿਆਨ ਨਾਲ ਜੁੜੋ। ਉਹ ਵੱਖਰੀ ਗੱਲ ਹੈ ਕਿ ਇਹਦੇ ਵਿੱਚ ਪਖੰਡਬਾਜ਼ ਬਹੁਤ ਆ ਗਏ ਹੈ ਕਿ ਐਸੀਆਂ ਮਹਾਨ ਸ਼ਖਸੀਅਤਾਂ ਸਨ, ਭਾਵੇਂ ਰਾੜੇ ਵਾਲੇ ਮਹਾਂਪੁਰਸ਼ ਹੋਣ, ਸੰਤ ਅਤਰ ਸਿੰਘ ਮਸਤੂਆਣਾ ਵਾਲਾ ਸਾਹਿਬ ਹੋਣ, ਸੰਤ ਜਵਾਲਾ ਸਿੰਘ ਜੀ ਹਰਕੋਵਾਲ ਹੋਣ, ਐਸੀਆਂ ਮਹਾਨ ਹਸਤੀਆਂ ਸੀ ਜਿਨ੍ਹਾਂ ਨੇ ਅਸਲ ਦੇ ਵਿੱਚ ਸੇਵਾ ਕੀਤੀ ਹੈ। ਬਾਕੀ ਤਾਂ ਭਾਈ ਜਿੰਨਾ ਅਸੀਂ ਦੇਖ ਰਹੇ ਹਾਂ, ਇਹ ਤਾਂ ਸਭ ਤੋਂ ਵੱਧ ਬਾਹਮਣਵਾਦ, ਇਹਨੂੰ ਬੜਾਵਾ ਦੇਣਾ, ਠੱਗਾ ਠੋਰੀ ਹੈ, ਜੋ ਇਹਨਾਂ ਦੇ ਨਿੱਤ ਦੇ ਆਪਾਂ ਕਰਮ ਕਾਂਡ ਦੇਖਦੇ ਹਾਂ, ਉਹ ਵੀ ਰੋਜ਼ ਸਾਡੇ ਖਬਰਾਂ 'ਚ ਆਉਂਦੇ ਆ, ਰੋਜ਼ ਸੁਣਦੇ ਆ। ਵਜ੍ਹਾ ਕੀ ਹੈ ਕਿ ਸੱਚ ਨਾਲ ਝੂਠ ਵੀ ਤੁਰਿਆ ਹੋਇਆ, ਪਰ ਅਸੀਂ ਸੱਚ ਵੱਲ ਦੇਖਣਾ ਵਾ ਕਿ ਕੌਣ ਸਾਨੂੰ ਸੱਚ ਦਾ ਗਿਆਨ ਦਾ, ਕੌਣ ਸਾਨੂੰ ਇਹ ਕਹਿੰਦਾ ਵੀ ਮੇਰੇ ਕੋਲ ਨਹੀਂ ਆਉਣਾ, ਕਿ ਜਿਨ੍ਹਾਂ ਦੇ ਕਰਮ ਕਾਂਡ ਹੁੰਦੇ ਆ ਵੀ ਸਾਡਾ ਮਤਲਬ ਤਾਂ ਕੇਵਲ ਤੋਂ ਕੇਵਲ ਸਟੇਜ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਉੱਥੇ ਬੈਠ ਕੇ ਗੁਰੂ ਪਾਤਸ਼ਾਹ ਦਾ ਉਪਦੇਸ਼ ਸੰਸਾਰ ਨੂੰ ਸੁਣਾਉਣਾ, ਸਭ ਨਾਲ ਸਾਂਝਾ ਕਰਨਾ। ਕਿ ਇਸ ਤੋਂ ਇਲਾਵਾ ਤੇ ਭਾਈ ਕੋਈ ਉਹਨਾਂ ਰਿਸ਼ਤੇ ਨਾਤੇ ਜੋੜਨੇ ਤਾਂ ਕੋਈ ਮਤਲਬ ਹੀ ਰੱਖਦੇ ਕਿ ਉਨੀ ਸੰਗਤ ਦਰਬਾਰ 'ਚ ਨਹੀਂ ਹੁੰਦੀ ਜਿੰਨੀ ਬਾਬੇ ਦੇ ਕਮਰੇ 'ਚ ਬੈਠੀ ਹੁੰਦੀ ਹੈ। ਇਹ ਗਲਤ ਨਹੀਂ ਭਾਈ, ਤੁਹਾਡਾ ਮੇਰੇ ਨਾਲ ਕੋਈ ਮਤਲਬ ਹੀ ਨਹੀਂ ਹੈ। ਤੁਹਾਡਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲ। ਮੇਰਾ ਕੀ ਹੈ, ਮੈਂ ਤਾਂ ਸੁਣਾਉਣ ਵਾਲਾ ਵਾਂ। ਪੈਸੇ ਦੇਣੇ ਆ ਗੋਲਕ 'ਚ ਪਾ ਦਿਓ, ਮੱਥਾ ਜਦੋਂ ਕੀਰਤਨ ਕਰੂੰ, ਕਥਾ ਕਰੂੰ, ਉੱਥੇ ਟੇਕ ਦਿਓ, ਮੇਰੇ ਕੋਲ ਨਹੀਂ ਆਉਣਾ। ਐਸੇ ਕਹਿਣ ਵਾਲੇ ਵਿਰਲੇ ਨੇ।
ਐਸੀਆਂ ਰੂਹਾਂ ਬਿਰਲੀਆਂ ਹੈ ਕਿ ਦਰਬਾਰ ਦੇ ਨਾਲੋਂ ਆਪਣਾ ਜੋ ਨਿੱਜੀ ਸਥਾਨ ਹੁੰਦਾ ਉਸ ਨੂੰ ਵੱਧ ਸਜਾਇਆ ਹੁੰਦਾ। ਕਿ ਇਸ ਕਰਕੇ ਜੋ ਕੁਝ ਹੋ ਰਿਹਾ ਕਲਯੁਗ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਜਿੰਨੇ ਕਰਮ ਕਾਂਡ ਇਹ ਕਰਦੇ ਨੇ, ਆਪਾਂ ਸੁਣਦੇ ਹੀ ਰੋਹ ਵਿਚਾਰ, ਹੁਣ ਸਭ ਨੂੰ ਪਤਾ ਹੈ, ਕਿਉਂ ਸਮਾਂ ਵਿਅਰਥ ਕਰੀਏ ਆਪਾਂ ਉਹਦੇ। ਹੁਣ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਲਿਖਤ ਬੀੜ ਜੋ ਆਪਾਂ ਕੱਲ ਪੂਰੇ ਸਿੱਖ ਜਗਤ ਦੇ ਵਿੱਚ ਬੜੇ ਸ਼ਰਧਾ ਭਾਵਨਾ ਨਾਲ ਆਪਣੇ ਗੁਰੂ ਨੂੰ ਸਮਰਪਿਤ ਦਿਨ ਸੀ, ਭਾਵ ਕਿ ਅਸੀਂ ਆਪਣੇ ਗੁਰੂ ਨਾਲ ਪ੍ਰੇਮ ਕਿੰਨਾ ਕਰਦੇ ਹਾਂ, ਇਹਨੂੰ ਉੱਪਰਲਾ ਪ੍ਰੇਮ ਕਹਿੰਦੇ ਆ। ਕਿ 100 ਟਨ ਦੇ ਲਾਗੇ ਤਾਗੇ ਕਹਿੰਦੇ ਉੱਥੇ ਫੁੱਲ ਲੱਗੇ ਸੀ, ਕੱਲ ਲੱਗੇ ਸੀ, ਅੱਜ ਉਹਨਾਂ ਨੇ ਫੁੱਲਾਂ ਨੇ ਮੁਰਝਾ ਜਾਣਾ, ਬਾਰਿਸ਼ ਹੋ ਗਈ ਹੈ, ਖਰਾਬ ਹੋ ਗਈ ਹੈ ਨਾ, ਸਭ ਨੂੰ ਪਤਾ ਹੈ। ਤੇ ਕੀ ਹੋਣਾ ਫਿਰ ਕਿ ਉਹ ਦੇਸਾਂ ਵਿਦੇਸਾਂ ਤੋਂ ਆਏ ਹੈ। ਹੁਣ ਇਹੀ ਜੇ ਦਿਮਾਗ ਲਾਉਂਦੇ ਕਿ ਜਿਹੜਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੂਸਰਾ ਲੰਗਰ ਲਾਇਆ ਗਿਆਨ ਵਾਲਾ, ਉਹ ਭਾਈ ਇੰਨਾ ਜੋ ਤੁਸੀਂ ਬਰਬਾਦ ਕੀਤਾ ਹੈ ਭਾਈ, ਜੇ ਇਹੀ ਗਿਆਨ ਦਿਖਾਉਂਦੇ ਵੀ ਕੌਮ ਨੂੰ ਗਿਆਨ ਦਈਏ, ਵੀ ਸੰਸਾਰਕ ਗਿਆਨ ਦਈਏ, ਸੋਝੀ ਦਈਏ, ਇਸ ਨੂੰ ਧਾਰਮਿਕ ਵਿੱਦਿਆ ਦੇ ਨਾਲ ਸੰਸਾਰਕ ਵਿੱਦਿਆ ਵੀ ਇਹਦੀ ਉੱਚੀ ਕਰੀਏ ਤੇ ਇਹਨੂੰ ਸੰਸਾਰ ਦੀ ਸੋਝੀ ਆਵੇ। ਐਸਾ ਕੋਈ ਉਪਰਾਲਾ ਨਹੀਂ ਕਿ ਗੁਰੂ ਪਾਤਸ਼ਾਹ ਨੇ ਤਾਂ ਮੇਰਾ ਵੈਦ ਗੁਰੂ ਗੋਬਿੰਦਾ, ਉਹ ਜਿੱਥੇ ਮਨ ਦੇ ਰੋਗ ਮਿਟਾਉਂਦਾ ਉਹ ਤਨ ਦੇ ਵੀ ਮਿਟਾਉਂਦਾ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਿੰਨਾਂ ਰੋਗਾਂ ਨੂੰ ਮਿਟਾਉਣ ਵਾਲਾ ਗੁਰੂ ਨਾਨਕ ਸਾਹਿਬ। ਤੁਸੀਂ ਕਿਹੜੇ ਰੋਗ ਮਿਟਾਉਣੇ? ਕੀ ਤੁਸੀਂ ਤਨ ਦੇ ਰੋਗਾਂ ਦੀ ਕਿ ਜਿਹੜੇ ਤੁਸੀਂ ਪਖੰਡ ਕਰਮ ਕਾਂਡ ਕਰਦੇ ਆ, ਫਲਾਣੇ ਸਰੋਵਰ ਤੇ ਨਹਾਓ, ਇੱਥੇ ਨਹਾਓ, ਉੱਥੇ ਜਾਓ, ਬੌਲੀ ਤੇ ਨਹਾਇਓ, ਰੋਗ ਮਿਟਣਗੇ। ਭਾਈ ਇਹ ਗੁਰੂ ਨਾਨਕ ਸਾਹਿਬ ਨੇ ਨਹੀਂ ਸਿਖਾਇਆ। ਉਹਨਾਂ ਤਾਂ ਪ੍ਰੋਪਰ ਉਹ ਵੀ ਵੈਦਾਂ ਕੋਲ ਜਾਂਦੇ ਸੀ, ਉਹ ਵੀ ਹਕੀਮਾਂ ਕੋਲ ਜਾਂਦੇ ਸੀ। ਭਾਵੇਂ ਗੁਰੂ ਨਾਨਕ ਸਾਹਿਬ ਹੁਣ, ਭਾਵੇਂ ਦਸਮ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਵੀ ਇਤਿਹਾਸ ਆਪਾਂ ਜਾਣਦੇ ਹਾਂ ਕਿ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਚਲੋ ਵੀ ਫਲਾਨੀ ਜਗ੍ਹਾ ਚੱਲੀਏ ਆਪਾਂ ਉੱਥੇ ਇਸ਼ਨਾਨ ਕਰਕੇ ਆਈਏ। ਪਰ ਕੌਮ ਇੱਧਰ ਘੁੰਮਦੀ ਫਿਰਦੀ ਹੈ, ਇੱਧਰ ਨੂੰ ਧਿਆਨ ਹੈ ਕਿ ਫਲਾਨੀ ਜਗ੍ਹਾ ਤੇ ਕਹਿੰਦੇ ਉੱਥੇ ਚਲੇ ਜਾਓ। ਕਹਿੰਦੇ ਜੀ ਇੱਕ ਜਗ੍ਹਾ ਪਤਾ ਨਹੀਂ ਕਿਹੜਾ ਸਥਾਨ ਸੀ, ਕਹਿੰਦੇ ਉੱਥੇ ਬਾਲਟੀਆਂ ਭਰ ਭਰ ਕੇ ਨਲਾਉਂਦੇ ਆ, ਕਹਿੰਦੇ ਇੱਥੇ ਸਾਰੇ ਰੋਗ ਕੱਟੇ ਜਾਂਦੇ ਆ। ਰੋਜ਼ ਕਿੰਨੀ ਦੁਨੀਆ ਮਰਦੀ ਹੈ ਭਾਈ, ਇਹਨਾਂ ਨੂੰ ਨਲਾ ਦਿਆ ਕਰੋ, ਪਹਿਲਾਂ ਤਾਂ ਆਪਦੇ ਹੀ ਲਾਣੇ ਨੂੰ ਨਹਾਇਆ ਕਰੋ।
ਹੁਣ ਪਤਾ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਆ, ਉੱਥੇ ਕਿੰਨੇ ਦੁਖੀ ਨੇ ਜਿਹੜੇ ਕਮੇਟੀ ਦੇ ਵਿੱਚ ਹੀ ਭਾਈ ਨਿਰਮਲ ਸਿੰਘ ਖਾਲਸਾ ਜੀ ਵਰਗੇ, ਜਿਹੜੇ ਭਾਵੇਂ ਮਰਦਾ ਬੰਦਾ ਉਦੋਂ ਹੀ ਹੁੰਦਾ ਜਦੋਂ ਉਹਦੀ ਆਈ ਹੁੰਦੀ ਹੈ। ਇਹ ਬਿਮਾਰੀਆਂ ਬੋਰੀਆਂ ਤਾਂ ਐਵੇਂ ਬਹਾਨੇ ਹੁੰਦੇ ਨੇ, ਇਹ ਤਾਂ ਕਾਰਨ ਹੁੰਦੇ ਆ ਨਾ ਕਿ ਮੌਤ ਦੇ ਕਾਰਨ ਜੋ ਹੁੰਦੇ ਉਹਨਾਂ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਸਮਾਂ, ਵਜ੍ਹਾ, ਜਗ੍ਹਾ, ਇਹ ਤਿੰਨ ਚੀਜ਼ਾਂ ਜਦੋਂ ਇਕੱਤਰ ਹੁੰਦੀਆਂ ਕਿ ਸਮਾਂ ਆ ਗਿਆ, ਉਹ ਵਜ੍ਹਾ ਆ ਗਈ ਤੇ ਉਹ ਜਗ੍ਹਾ ਆ ਗਈ ਤੇ ਮ੍ਰਿਤੂ ਹੁੰਦੀ ਹੈ। ਵਜ੍ਹਾ ਕੋਈ ਵੀ ਹੋ ਸਕਦੀ ਹੈ, ਪਰ ਭਾਈ ਜਦੋਂ ਤੁਹਾਡੇ ਕੋਈ ਇਦਾਂ ਦਾ ਐਕਸੀਡੈਂਟ ਹੁੰਦਾ ਹੈ, ਜਿਵੇਂ ਉਹ ਸ਼ਖਸ ਦਾਲ ਦੇ ਕੜਾਹੇ ਡਿੱਗ ਪਿਆ, ਉਦੋਂ ਉਹਨੂੰ ਹਸਪੀਟਲ ਜਾਣ ਦੀ ਬਜਾਏ ਲਿਆਉਂਦੇ ਬਾਲਟੀਆਂ ਭਰ ਕੇ ਸੁੱਟਦੇ, ਲੈ ਵੀ ਹੋ ਗਿਆ ਠੀਕ, ਫਿਰ ਤਾਂ ਬੰਦਾ ਮੰਨੇ ਵੀ ਕਿ ਤੁਸੀਂ ਆਪਣੇ ਰੋਗ ਵੱਡੇ ਵੱਡੇ ਹਸਪੀਟਲਾਂ 'ਚ ਕਟਾਉਂਦੇ ਹੋ ਜਾ ਕੇ, ਲੋਕਾਂ ਨੂੰ ਮੱਤ ਦਿੰਦੇ ਹੋ ਇਸ ਸਰੋਵਰ 'ਚ ਨਹਾਓ, ਇੱਥੇ ਆ ਕੇ ਇਸ਼ਨਾਨ ਕਰੋ। ਠੀਕ ਆ ਭਾਈ, ਜੇ ਗੁਰੂ ਪਾਤਸ਼ਾਹ ਨੇ ਸਾਨੂੰ ਕਿਹਾ ਹੁੰਦਾ ਫਿਰ ਅਸੀਂ ਵੀ ਕਟਾਉਂਦੇ, ਅਸੀਂ ਐਵੇਂ ਡਾਕਟਰਾਂ ਦੇ ਧੱਕੇ ਖਾਈਏ, ਦੁਨੀਆ ਤੁਰੀ ਫਿਰਦੀ ਹੈ। ਤੁਹਾਨੂੰ ਵੀ ਪਤਾ ਕਿ ਮਨ ਮੱਤ ਹੈ, ਮੱਤ ਨਹੀਂ ਹੈ। ਹੁਣ ਗੁਰੂ ਨੇ ਤੇ ਕਿਹਾ ਭਾਈ ਕਿ ਜਿਸ ਤਰ੍ਹਾਂ ਭਾਈ ਅਸੀਂ ਇਲਾਜ ਕਰਾਏ ਨੇ, ਤੁਸੀਂ ਵੀ ਇਲਾਜ ਕਰਾਇਆ ਕਰੋ, ਤੇ ਤੁਸੀਂ ਵੀ ਭਾਈ ਇਹੀ ਕੰਮ ਕਰੋ ਸੰਸਾਰ ਦੇ ਵਿੱਚ। ਹਸਪੀਟਲ ਹੋਣੇ ਚਾਹੀਦੇ ਹੈ। ਸਿੱਖ ਨੂੰ ਪੁੱਛੇ ਕਿੰਨੇ ਤੇਰੇ ਸਕੂਲ, ਕਾਲਜ, ਧਰਮ ਇਹ ਵਿਦਿਆਲੇ ਨੇ ਜਿਨ੍ਹਾਂ ਦੇ ਵਿੱਚ ਵਿੱਦਿਆ ਪੜ੍ਹਾਈ ਜਾਂਦੀ ਹੈ ਸੰਸਾਰ ਦੀ, ਕਿੰਨੀਆਂ ਕੁ ਯੂਨੀਵਰਸਿਟੀਆਂ ਨੇ, ਕਿੰਨੀ ਕੁ ਤੁਸੀਂ ਤਿਆਰੀ ਕਰ ਲਈ ਕਿ ਸਾਡੀ ਕੌਮ ਦੇ ਜੋ ਸਿੱਖ ਨੇ ਐਜੂਕੇਸ਼ਨ ਦੇ IPS, UPS, ਐਸੇ ਅਫਸਰਾਂ, ਡਾਕਟਰ ਬਣਨ, ਇੰਜੀਨੀਅਰ ਬਣਨ, ਕੋਈ ਹੈ ਉਪਰਾਲਾ? ਨਹੀਂ ਬਈ, ਸਾਰਾ ਕੰਮ ਇੱਕੋ ਹੀ ਜਗ੍ਹਾ ਛੱਡਿਆ ਹੋਇਆ। ਫੇਲ ਹੋਣ ਦਾ ਕਾਰਨ ਕੀ ਹੈ? ਨੀਚੇ ਕਿਉਂ ਜਾ ਰਹੇ ਹੈ? ਕਿਉਂ ਘਰ-ਬਾਰ ਛੱਡ ਕੇ ਸਿੱਖੀ ਨੂੰ ਅਸੀਂ, ਜੇ ਇੱਥੇ ਵਿੱਦਿਆ ਪੜ੍ਹਾਈ ਹੁੰਦੀ ਸਾਡੀ ਕੌਮ ਇੱਥੇ ਹੀ ਰਹਿੰਦੀ ਨਾ, ਕਿਉਂ ਦੇਸਾਂ ਦੇ ਹੱਥ ਘੁੰਮਦੀ? ਤੇ ਕੀ ਕੁਛ ਹੁੰਦਾ ਹਾਲਤ ਤੁਸੀਂ ਵੀ ਦੇਖਦੇ ਆ ਨਾ ਕਿ ਪਤਾ ਨਹੀਂ ਕਦੋਂ ਕੋਈ ਵਿਪਤਾ ਡਿੱਗਦੀ ਹੈ। ਆ ਨਵੀਂ ਵਿਪਤਾ ਆਈ ਹੈ ਨਾ, ਇੱਕ ਬੱਚੇ ਤੋਂ, ਭਾਵ ਡਰਾਈਵਰ ਸੀ ਭਾਈ, 24-25 ਸਾਲ ਦਾ ਹੋਣਾ, ਐਕਸੀਡੈਂਟ ਹੋ ਗਏ ਆ। ਐਕਸੀਡੈਂਟ ਹੋਏ ਆ, ਕਿਹਦੀ ਗਲਤੀ ਕਿਵੇਂ ਆ, ਜੋ ਕੁਝ ਵੀ ਹੋਇਆ ਭਾਈ, ਉਹ ਤਾਂ ਹੁਣ ਉੱਥੇ ਦਾ ਕਾਨੂੰਨ ਜਾਣਦਾ, ਉੱਥੇ ਦਾ ਆਪਾਂ ਕੋਈ ਦਖਲਅੰਦਾਜ਼ੀ ਕਰ ਹੀ ਨਹੀਂ ਸਕਦੇ। ਕੋਈ ਹਿੰਦੁਸਤਾਨ ਥੋੜ੍ਹੀ ਹੈ ਕਿ ਲੈ ਕੇ ਝੰਡੇ ਲੈ ਕੇ ਖੜ੍ਹ ਜਾਂਗੇ ਭਈ ਆਹ ਕੰਮ ਕਰੋ, ਉਹ ਕਰੋ। ਉੱਥੇ ਤਾਂ ਭਾਈ ਉਹਨਾਂ ਦੀ ਚੱਲਣੀ ਹੈ। ਅੱਜ ਭਾਵੇਂ ਉਸ ਇਹ ਨਹੀਂ ਹੈ ਕਿ ਚਲੋ ਹੋਰ ਨਹੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਹਰ ਕੋਈ ਆਪਣੇ ਆਪਣੇ ਪੁਆਇੰਟ ਬਣਾਉਣ ਲੱਗਿਆ ਹੋਇਆ ਵੀ ਤੁਸੀਂ ਭਾਈ ਐਂ ਕਰੋ, ਐਂ ਕਰੋ, ਸਾਡੇ ਸਟੇਟਸ ਦੇਖੋ, ਐਂ ਕਰੋ, ਸ਼ੇਅਰ ਕਰੋ, ਇਹਨੂੰ ਭਲਾ ਹੋਵੇਗਾ। ਭਲਾ ਸੁਆਹ ਹੋਣਾ।
ਉਹ ਭਾਈ ਬਾਹਰਲਾ ਦੇਸ਼ ਆ, ਅਮਰੀਕਾ ਵਾ। ਕਹਿੰਦੇ ਜੀ ਇਹਨੂੰ ਮਾਫ ਕਰੋ, ਮਾਫੀਆਂ ਮੰਗਦੇ ਆ। ਇਹਨਾਂ ਨੂੰ ਪੁੱਛੋ, ਤੁਸੀਂ ਕਿੰਨਿਆਂ ਨੂੰ ਮਾਫ ਕੀਤਾ, ਕਿੰਨਿਆਂ ਨੂੰ ਕਰਦੇ ਆ? ਹੁਣ ਇੱਕ ਸਿੱਖ ਦੀ ਵਜ੍ਹਾ ਕਰਕੇ ਉਹ ਕਹਿੰਦੇ ਇੱਥੋਂ ਸਾਰੇ ਹੀ ਹੁਣ ਅਸੀਂ ਜਿੰਨੇ ਡਰਾਈਵਰ ਨੇ ਨਾ ਪੰਜਾਬੀ, ਸਾਰੇ ਹੀ ਤੋਰ ਦੇਣੇ ਆ, ਸਾਰਿਆਂ ਦੀ ਵੀਜ਼ੇ ਕੈਂਸਲ ਕਰ ਦੇਣੇ ਆ। ਹੁਣ ਕਿੰਨੇ ਕੁ ਸੱਚ, ਕਿੰਨੇ ਕੁ ਝੂਠ ਹੋਣੇ ਆ, ਤਾਂ ਫਿਰ ਉਹ ਸਮਾਂ ਦੱਸੂਗਾ।